ਸੋ ਸਿਮਰ ਜੀ ਅੱਜ ਇਕੱਠ ਰੱਖਿਆ ਗਿਆ ਲੁਧਿਆਣਾ ਦੇ ਵਿੱਚ ਕੀ ਕਹਿਣਾ ਚਾਹੂਗੇ ਤੁਹਾਡੇ ਹੱਥ ਦੇ ਵਿੱਚ ਬਹੁਤ ਸਾਰੇ ਡੀਜੇ ਬਾਕੀ ਆਰਕੈਸਟਰ ਰੋਲ ਕਰ ਰਹੇ ਨੇ ਇਹ ਜਸਟ ਉਹਨਾਂ ਦਾ ਰਿਪਲਾਈ ਹੈ ਕਿ ਜਿਹੜੇ ਕਹਿੰਦੇ ਸੀ ਮੈਨੂੰ ਕੰਮ ਨਹੀਂ ਮਿਲਣਾ ਹੈਗਾ ਇਹ ਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹ ਰਹੇ ਸੀ ਤੇ ਇਸ ਚੀਜ਼ ਦਾ ਜਿਹੜਾ ਮੁੱਦਾ ਵਾ ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ ਉਹਦੇ ਨਾਲ ਕੋਈ ਮੈਟਰ ਨਹੀਂ ਆ ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਇਕੱਠੇ ਹੋਏ ਹਾਂ ਇਹ ਕਿੰਨਾਂ ਨੇ ਇਕੱਠ ਕੀਤਾ ਅਸੀਂ ਜਿਹੜੇ ਸਾਰੇ ਸਪੋਰਟਸ ਜਿਹੜੇ ਸਪੋਰਟਰ ਨੇ ਮੇਰੇ ਕੋਣ ਕੋਣ ਅੱਜ ਕੱਟ ਵਿੱਚ ਨੇ ਕਿਹੜੇ ਕਿਹੜੇ ਰਿਪੋਰਟਰ ਕਾਲਾ ਪ੍ਰਧਾਨ ਨੇ ਸਾਰੇ ਉਹ ਜਿਹੜੇ ਆਏ ਨੇ ਐਸੋਸੀਏਸ਼ਨ ਤੁਹਾਨੂੰ ਆਪੇ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕਰਵਾਣਗੇ ਤੁਹਾਨੂੰ ਠੀਕ ਹੈ ਨਾ ਕੋਣ ਕੋਣ ਨੇ ਠੀਕ ਹੈ ਹੁਣ ਕਈ ਪਬਲਿਕ ਵੀ ਆਈ ਹੋਈ ਹੈ ਮੇਰੀ ਹੁਣ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਹੁਣ ਰਿਪੋਰਟਰ ਕਈ ਤੁਸੀਂ ਮੇਰੇ ਘਰੇ ਆਏ ਸੀ ਮੈਂ ਨਹੀਂ ਜਾਣਦੀ ਕਈਆਂ ਨੂੰ ਹਨਾ ਸਾਰੇ ਦੇ ਨਾਮ ਨਹੀਂ ਲੈ ਸਕਦੀ ਤੁਸੀਂ ਉਹਨਾਂ ਤੋਂ ਆਪਦਾ ਆਪਦਾ ਪੁੱਛ ਲਿਓ ਜੋ ਜਿਹੜੇ ਤੁਹਾਡੇ ਫੀਆਰ ਦਰਜ ਹੋਈ ਹੈ ਗ੍ਰਸਟਾਰਡ ਵੀ ਹੋਈ ਹੈ ਅਸਲ ਕਿਵੇਂ ਦੇਖਦੇ ਹੋ ਔਰ ਸਾਨੂੰ ਮੈਂ ਇਸ ਤਰੀਕੇ ਨਾਲ ਦੇਖੂਗੀ ਕਿ ਦੇਖੋ ਜਿਹੜੀ ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਹੈ ਮੈਂ ਹਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਹੈ ਮੇਰੀ ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤੇ ਪੂਰਾ ਇਹਨਾਂ ਨੂੰ ਕੱਸਿਆ ਹੋਇਆ ਆ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਫੜੇ ਹੋਏ ਕਿੰਨੇ ਕੁ ਬੰਦੇ ਗਲਤ ਫੜੇ ਇਹਨਾਂ ਨੇ ਜਿਹੜੇ ਜਿਹੜੇ ਬੰਦੇ ਬੇਕਸੂਰ ਆ ਉਹਨਾਂ ਨੂੰ ਉਹਨਾਂ ਬਾਰੇ ਮੈਂ ਨਾਲ ਦੀ ਨਾਲ ਉਹਨਾਂ ਨੂੰ ਉਹ ਮੇਰੀ ਪਰਸਨਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਹੋ ਰਹੀ ਆ ਪੁਲਿਸ ਦੇ ਨਾਲ ਠੀਕ ਆ ਤੇ ਉਹ ਦਿੱਤੀ ਹੋਈ ਆ ਤੇ ਬਾਕੀ ਜਿਹੜਾ ਮੈਂ ਲਾਸਟ ਦਿਨ ਉਹ ਇਹ ਕਿਹਾ ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਤੇ ਆ ਕੇ ਜਿੰਨੇ ਮੇਰੇ ਕਲਾਸ ਮਾਰਿਆ ਵਾ ਉਹ ਮਾਫੀ ਮੰਗ ਲਵੇ ਠੀਕ ਆ ਮੈਨੂੰ ਮਾਫ ਕਰ ਦਾਂਗੀ ਠੀਕ ਆ ਤੇ ਜੇ ਉਹ ਆਕਰ ਦਿਖਾਊਗਾ ਤਾਂ ਫਿਰ ਕੰਪਲੇਨ ਜਿਨ੍ਹਾਂ ਨੇ ਕਲਾਸ ਵਾਪਸ ਲੈਣ ਤਿਆਰ ਆ ਜੇ ਮਾਫੀ ਮੰਗਣ ਜੇ ਮਾਫੀ ਜਿੱਦਾਂ ਮੈਂ ਸਾਰੇ ਦੇ ਸਾਹਮਣੇ ਆ ਰਹੀ ਆ ਨਾ ਬਾਰ-ਬਾਰ ਤੁਸੀਂ ਇੱਕ ਵਾਰੀ ਪੁਲਿਸ ਨੂੰ ਕਿਹਨੇ ਪੁੱਛਦਾ ਕਿ ਉਹ ਕਿਉਂ ਨਹੀਂ ਆ ਰਹੇ ਸਾਹਮਣੇ ਉਹਨਾਂ ਦੇ ਉਹ ਉਹਨਾਂ ਨੂੰ ਲੈ ਕੇ ਆਓ ਸਾਹਮਣੇ ਤੁਸੀਂ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ ਪੁਲਿਸ ਖੋਦੀ ਆਪਦੀ ਇੰਟਰੋਡਿਊਸ ਇੰਟਰੋਡਿਊਸ ਕੀਤੀ ਕਰੀ ਜਾਂ ਜਿਹੜੇ ਆਪਣੇ ਅੰਦਰ ਬੈਠੇ ਆ ਪਹਿਲਾਂ ਉਹਨਾਂ ਦਾ ਕਰ ਲੋ ਇੱਕ ਵਾਰ ਆਜੋ ਆਜੋ